ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਹਮ, ਕਾਫੀ ਦਿਲਚਸਪ ਵੀਡੀਓ ਕਲਿੱਪ ਤੇ ਗੱਲ ਕਰਨੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ mandeep manna ਦਾ ਕਲਿੱਪ ਹੈਗਾ, ਹਨਾ?
ਹਾਂ, mandeep manna ਦਾ, ਤੇ ਉਹ ਇੱਕ ਵਾਇਰਲ ਰੀਲ ਬਾਰੇ ਗੱਲ ਕਰ ਰਹੇ ਨੇ।
ਅੱਛਾ, ਉਹ ਰੀਲ ਜਿਸ ਵਿੱਚ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਮਜੀਠੀਆ ਨਜ਼ਰ ਆਉਂਦੇ ਨੇ।
ਹਾਂਜੀ, ਉਹੀ ਰੀਲ। ਪਰ ਗੱਲ ਸਿਰਫ ਉਹਨਾਂ ਦੇ ਨਜ਼ਰ ਆਉਣ ਦੀ ਨਹੀਂ, ਗੱਲ ਉਸ ਰੀਲ ਦੇ ਇੱਕ ਖਾਸ ਪਹਿਲੂ ਦੀ ਹੈ।
ਹਾਂ, ਤੇ ਉਹ ਪਹਿਲੂ ਮਤਲਬ ਕਾਫੀ ਹੈਰਾਨ ਕਰਨ ਵਾਲਾ ਹੈਗਾ।
ਕੀ ਪਹਿਲੂ ਹੈ ਉਹ?
ਉਸ ਰੀਲ ਵਿੱਚ ਨਾ ਬਿਕਰਮ ਮਜੀਠੀਆ ਦੇ ਕਹਿ ਲਓ ਪ੍ਰਭਾਵ ਦੀ ਤੁਲਨਾ ਸ਼ੋਲੇ ਫਿਲਮ ਦੇ ਗੱਬਰ ਸਿੰਘ ਨਾਲ ਕੀਤੀ ਗਈ ਹੈ।
ਕੀ? ਗੱਬਰ ਸਿੰਘ ਨਾਲ ਸਿੱਧੀ ਤੁਲਨਾ?
ਹਾਂਜੀ, ਬਿਲਕੁਲ, ਗੱਬਰ ਸਿੰਘ ਨਾਲ।
ਅੱਛਾ, ਇਹ ਤਾਂ ਪੰਜਾਬ ਦੀ ਸਿਆਸਤ ਦੇ ਹਿਸਾਬ ਨਾਲ ਅਮ, ਕਾਫੀ ਤਗੜੀ ਗੱਲ ਲੱਗਦੀ ਹੈ।
ਹੈਗੀ ਹੈ, ਬਿਲਕੁਲ।
ਤਾਂ mandeep manna ਇਸ ਬਾਰੇ ਕੀ ਕਹਿੰਦੇ ਨੇ ਫਿਰ? ਉਹ ਸਹਿਮਤ ਨੇ ਉਸ ਤੁਲਨਾ ਨਾਲ?
ਹਾਂਜੀ, ਉਹ ਤਾਂ ਪੂਰੀ ਤਰ੍ਹਾਂ ਸਹਿਮਤ ਨੇ। ਮੰਨਾ ਕਹਿੰਦੇ ਨੇ ਕਿ ਜਿਵੇਂ ਮਤਲਬ ਗੱਬਰ ਸਿੰਘ ਦਾ ਖੌਫ ਹੁੰਦਾ ਸੀ, ਉਵੇਂ ਹੀ ਪੰਜਾਬ 'ਚ ਮਜੀਠੀਆ ਦਾ ਹੋਣਾ ਵੀ ਇੱਕ ਡਰ ਵਾਲੀ ਗੱਲ ਹੈ।
ਅੱਛਾ।
ਪਰ ਉਹ ਸਿਰਫ ਇੱਥੇ ਹੀ ਨਹੀਂ ਰੁਕਦੇ।
ਮਤਲਬ ਹੋਰ ਵੀ ਕੁਝ ਕਹਿੰਦੇ ਨੇ, ਇਸ ਤੁਲਨਾ ਨੂੰ ਅੱਗੇ ਵਧਾਉਂਦੇ ਨੇ।
ਹਾਂ, ਉਹ ਇਸ ਨੂੰ ਸਿਰਫ ਤੁਲਨਾ ਨਹੀਂ ਰਹਿਣ ਦਿੰਦੇ, ਉਹ ਇਸ ਦੇ ਪਿੱਛੇ ਅਮ, ਕਾਫੀ ਗੰਭੀਰ ਇਲਜ਼ਾਮ ਲਾਉਂਦੇ ਨੇ।
ਇਲਜ਼ਾਮ ਕਿਸ ਤਰ੍ਹਾਂ ਦੇ?
ਉਹ ਕਹਿੰਦੇ ਨੇ ਕਿ ਜਿਵੇਂ ਗੱਬਰ ਲੋਕਾਂ ਨੂੰ ਲੁੱਟਦਾ ਸੀ, ਦਬਾਉਂਦਾ ਸੀ, ਉਵੇਂ ਹੀ ਮਜੀਠੀਆ ਨੇ ਪੰਜਾਬ ਤੇ ਅ, ਇੱਥੋਂ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਹੈ।
ਓਹੋ, ਇਹ ਤਾਂ ਫਿਰ ਸਿਰਫ ਤੁਲਨਾ ਨਹੀਂ ਰਹੀ, ਇਹ ਤਾਂ ਸਿੱਧਾ ਦੋਸ਼ ਹੋ ਗਿਆ।
ਹਾਂਜੀ, ਬਿਲਕੁਲ, ਸ਼ੋਸ਼ਣ ਦਾ ਸਿੱਧਾ ਦੋਸ਼ ਹੈਗਾ।
ਇਹ ਤਾਂ ਵਾਕਈ ਬਹੁਤ ਬਹੁਤ ਗੰਭੀਰ ਗੱਲ ਕਹਿ ਰਹੇ ਨੇ ਮੰਨਾ। ਕੀ ਉਹ ਇਸ ਮਤਲਬ ਸ਼ੋਸ਼ਣ ਵਾਲੀ ਗੱਲ ਨੂੰ ਹੋਰ ਖੋਲਦੇ ਨੇ? ਕੋਈ ਉਦਾਹਰਨਾਂ ਵਗੈਰਾ?
ਹਾਂ ਹਾਂ ਦਿੰਦੇ ਨੇ। ਉਹ ਜ਼ਿਕਰ ਕਰਦੇ ਨੇ ਕਿ ਮਜੀਠੀਆ ਦੇ ਕਾਰਜਕਾਲ ਵੇਲੇ ਪੰਜਾਬ ਦੇ ਹਜ਼ਾਰਾਂ ਹੀ ਨੌਜਵਾਨਾਂ ਤੇ ਅਮ, ਕਾਨੂੰਨੀ ਕੇਸ ਪਾਏ ਗਏ।
ਹਜ਼ਾਰਾਂ ਨੌਜਵਾਨਾਂ ਤੇ?
ਹਾਂਜੀ, ਤੇ ਉਹ ਦਾਅਵਾ ਕਰਦੇ ਨੇ ਕਿ ਇਹਨਾਂ ਕੇਸਾਂ ਵਿੱਚ ਅਕਸਰ ਪੈਸਿਆਂ ਦਾ ਲੈਣ-ਦੇਣ ਸ਼ਾਮਿਲ ਹੁੰਦਾ ਸੀ।
ਅੱਛਾ, ਮਤਲਬ ਪੈਸੇ ਲੈ ਕੇ ਕੇਸ ਬਣਾਉਣ ਜਾਂ ਹਟਾਉਣ ਦੀ ਗੱਲ?
ਕੁਝ ਇਸ ਤਰ੍ਹਾਂ ਦਾ ਇਸ਼ਾਰਾ ਹੈਗਾ। ਤੇ ਇਹ ਇਸ ਤੋਂ ਵੀ ਮਤਲਬ ਅੱਗੇ ਵੱਧ ਕੇ ਉਹ ਕਹਿੰਦੇ ਨੇ ਕਿ ਦਿੱਲੀ, ਗੁਜਰਾਤ, ਯੂਪੀ ਵਰਗੀਆਂ ਥਾਵਾਂ ਤੋਂ ਲੋਕਾਂ ਨੂੰ ਲਿਆ ਕੇ ਤਸੀਹੇ ਦਿੱਤੇ ਜਾਂਦੇ ਸੀ।
ਤਸੀਹੇ ਕਿਉਂ?
ਤਾਂ ਕਿ ਉਹਨਾਂ ਤੋਂ, ਕੀ ਕਹਿੰਦੇ ਨੇ, ਲੋੜੀਂਦੀਆਂ ਗੱਲਾਂ ਮਨਵਾਈਆਂ ਜਾ ਸਕਣ। ਇਹ ਮੰਨਾ ਦਾ ਦਾਅਵਾ ਹੈ।
ਸੁਣ ਕੇ ਹੀ ਮਤਲਬ ਅਜੀਬ ਲੱਗ ਰਿਹਾ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਕਰਕੇ ਉਹ ਮਜੀਠੀਆ ਨੂੰ ਪੰਜਾਬ ਦਾ ਗੱਬਰ ਕਹਿ ਰਹੇ ਨੇ?
ਹਾਂਜੀ, ਲੱਗਦਾ ਇਹੀ ਆਧਾਰ ਬਣਾ ਰਹੇ ਨੇ ਉਹ।
ਠੀਕ ਹੈ। ਕੀ ਉਹਨਾਂ ਦੇ ਬਿਆਨ ਵਿੱਚ ਸਿਰਫ ਇਹੀ ਇਲਜ਼ਾਮ ਹੀ ਨੇ ਜਾਂ ਕੁਝ ਹੋਰ ਵੀ ਕਿਹਾ ਉਹਨਾਂ ਨੇ?
ਨਹੀਂ, ਇਲਜ਼ਾਮਾਂ ਦੇ ਨਾਲ-ਨਾਲ ਉਹ ਇੱਕ ਇੱਕ ਤਰ੍ਹਾਂ ਦੀ ਸਲਾਹ ਜਾਂ ਨਸੀਹਤ ਵੀ ਦਿੰਦੇ ਨੇ।
ਅੱਛਾ, ਕੀ ਸਲਾਹ?
ਉਹ ਯਾਦ ਕਰਾਉਂਦੇ ਨੇ ਕਿ ਦੇਖੋ, ਹਰ ਕਿਸੇ ਨੇ ਆਪਣੇ ਕੰਮਾਂ ਦਾ ਹਿਸਾਬ ਤਾਂ ਰੱਬ ਨੂੰ ਦੇਣਾ ਹੀ ਹੈ, ਇਸ ਲਈ ਕੰਮ ਸੋਚ ਸਮਝ ਕੇ ਕਰੋ।
ਹੂੰ
ਤੇ ਨਾਲ ਹੀ ਉਹ ਸੁਖਬੀਰ ਸਿੰਘ ਬਾਦਲ ਨੂੰ ਵੀ ਸਿੱਧੀ ਅਪੀਲ ਕਰਦੇ ਨੇ।
ਅੱਛਾ, ਸੁਖਬੀਰ ਬਾਦਲ ਨੂੰ ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਕਿ ਬਈ ਪੰਜਾਬ ਦੇ ਨਾਲ ਖੜੋ, ਲੋਕਾਂ ਦੇ ਨਾਲ ਖੜੋ, ਉਹਨਾਂ ਲੋਕਾਂ ਦਾ ਬਚਾਅ ਨਾ ਕਰੋ ਜਿਨ੍ਹਾਂ ਤੇ ਅ, ਨਸ਼ਿਆਂ ਦੇ ਇੰਨੇ ਗੰਭੀਰ ਕੇਸ ਚੱਲ ਰਹੇ ਨੇ।
ਠੀਕ ਹੈ, ਠੀਕ ਹੈ। ਤੇ ਅਕਾਲੀ ਦਲ ਬਾਰੇ, ਮਤਲਬ ਪਾਰਟੀ ਬਾਰੇ ਵੀ ਕੁਝ ਕਿਹਾ ਉਹਨਾਂ ਨੇ, ਜਿਸ ਨੇ ਸਾਰੇ ਆਗੂ ਜੁੜੇ ਹੋਏ ਨੇ?
ਹਾਂ, ਬਿਲਕੁਲ ਕਿਹਾ। ਉਹ ਪਾਰਟੀ ਦੀ ਜੋ ਅੱਜ ਦੀ ਹਾਲਤ ਹੈ, ਉਸ ਤੇ ਕਾਫੀ ਕਹਿ ਲਓ ਨਿਰਾਸ਼ਾ ਤੇ ਸ਼ਰਮਿੰਦਗੀ ਜਿਹੀ ਜ਼ਾਹਿਰ ਕਰਦੇ ਨੇ।
ਕਿਵੇਂ?
ਮੰਨਾ ਕਹਿੰਦੇ ਨੇ ਕਿ ਇਹ ਪਾਰਟੀ ਜਿਹੜੀ ਕਦੇ ਉਹਨਾਂ ਦਾ ਆਪਣਾ ਸਿਆਸੀ ਘਰ ਸੀ, ਉਹ ਬਾਦਲ ਪਰਿਵਾਰ ਨੇ ਮਤਲਬ ਤਬਾਹ ਕਰ ਦਿੱਤੀ ਹੈ ਤੇ ਲੋਕ ਹੁਣ ਇਹਨਾਂ ਨੂੰ ਅ, ਖਲਨਾਇਕ ਵਾਂਗ ਦੇਖਦੇ ਨੇ।
ਹੂੰ
ਤੇ ਫਿਰ ਉਹ ਬਾਬਾ ਬੁੱਲੇ ਸ਼ਾਹ ਦੇ ਬੋਲਾਂ ਦਾ ਹਵਾਲਾ ਵੀ ਦਿੰਦੇ ਨੇ।
ਅੱਛਾ।
ਹਾਂਜੀ, ਉਹਨਾਂ ਨੂੰ ਕਹਿੰਦੇ ਨੇ ਕਿ ਆਪਣੇ ਕੰਮਾਂ ਦੇ ਨਤੀਜਿਆਂ ਬਾਰੇ ਸੋਚੋ ਤੇ ਪੰਜਾਬ ਦੇ ਭਲੇ ਲਈ ਕੰਮ ਕਰੋ।
ਤਾਂ ਕੁੱਲ ਮਿਲਾ ਕੇ ਇਹ ਤਾਂ mandeep manna ਦਾ ਕਾਫੀ ਕਾਫੀ ਤਿੱਖਾ ਤੇ ਸਿੱਧਾ ਬਿਆਨ ਹੈਗਾ।
ਹਾਂਜੀ, ਬਹੁਤ ਤਿੱਖਾ। ਤੇ ਜੇ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਇਹੀ ਹੈ ਕਿ ਇੱਕ ਵੱਡੇ ਸਿਆਸੀ ਲੀਡਰ ਦੀ ਤੁਲਨਾ ਸਿੱਧੀ ਇੱਕ ਬਹੁਤ ਹੀ ਮਸ਼ਹੂਰ ਫਿਲਮੀ ਖਲਨਾਇਕ ਗੱਬਰ ਸਿੰਘ ਨਾਲ ਹੋ ਰਹੀ ਹੈ।
ਹੂੰ
ਤੇ ਇਸ ਤੁਲਨਾ ਨੂੰ ਸਹੀ ਠਹਿਰਾਉਣ ਲਈ ਸ਼ੋਸ਼ਣ ਦੇ, ਸ਼ੱਕੀ ਕਾਨੂੰਨੀ ਕਾਰਵਾਈਆਂ ਦੇ ਤੇ ਪਾਰਟੀ ਦੀ ਅੰਦਰੂਨੀ ਸਿਆਸਤ ਦੇ ਬਹੁਤ ਹੀ ਮਤਲਬ ਸੀਰੀਅਸ ਇਲਜ਼ਾਮ ਲਾਏ ਜਾ ਰਹੇ ਨੇ, ਜਿਵੇਂ ਮੰਨਾ ਨੇ ਆਪਣੀ ਵੀਡੀਓ 'ਚ ਦੱਸਿਆ।
ਸਹੀ ਗੱਲ ਹੈ। ਤੇ ਜਾਂਦੇ ਜਾਂਦੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਆ ਫਿਰ।
ਹਾਂਜੀ, ਜ਼ਰੂਰ।
ਸਵਾਲ ਇਹ ਹੈ ਕਿ ਜਦੋਂ ਕਿਸੇ ਸਿਆਸੀ ਆਗੂ ਦਾ ਅਕਸ ਗੱਬਰ ਵਰਗੇ ਮਤਲਬ ਪਪੂਲਰ ਕਲਚਰ ਦੇ ਕਿਰਦਾਰਾਂ ਨਾਲ ਜੋੜਿਆ ਜਾਂਦਾ ਹੈ, ਤਾਂ ਇਹ ਉਸ ਆਗੂ ਬਾਰੇ ਲੋਕਾਂ ਦੀ ਸੋਚ ਨੂੰ ਤੇ ਉਸ ਦੇ ਖਿਲਾਫ ਲੱਗੇ ਇਲਜ਼ਾਮਾਂ ਦੇ ਇਸ ਪੂਰੇ ਗੁੰਝਲਦਾਰ ਮਾਮਲੇ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ?
ਹਾਂ, ਇਹ ਸੋਚਣ ਵਾਲੀ ਗੱਲ ਹੈਗੀ ਹੈ ਕਿ ਇਸ ਤਰ੍ਹਾਂ ਦੇ ਹਵਾਲਿਆਂ ਦਾ ਅਸਰ ਕੀ ਹੁੰਦਾ ਹੈ।
ਬਿਲਕੁਲ, ਇਸ ਤੇ ਸੋਚ ਵਿਚਾਰ ਜ਼ਰੂਰ ਕਰਨਾ ਚਾਹੀਦਾ ਹੈ।